ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਚੌਥਾ। ਆਪੇ ਸੇਵਾ ਲਾਇਂਦਾ ਪਿਆਰਾ, ਆਪੇ ਭਗਤ ਉਮਾਹਾ। ਆਪੇ ਗੁਣ ਗਾਵਾਇਂਦਾ ਪਿਆਰਾ, ਆਪੇ ਸ਼ਬਦ ਸਮਾਹਾ। ਆਪੇ ਸੇਵਾ ਲਾਇਂਦਾ ਪਿਆਰਾ, ਆਪੇ ਭਗਤ ਉਮਾਹਾ। ਆਪੇ ਗੁਣ ਗਾਵਾਇਂਦਾ ਪਿਆਰਾ, ਆਪੇ ਸ਼ਬਦ ਸਮਾਹਾ। ਆਪੇ ਲੇਖਣ ਆਪ ਲਖਾਰੀ, ਆਪੇ ਲੇਖ ਲਿਖਾਹਾ। ਮੇਰੇ ਮਨ ਜਪ ਰਾਮ ਨਾਮ ਉਮਾਹਾ। ਅਨਦਿਨ ਅਨੰਦ ਹੋਵੈ ਵਡ ਭਾਗੀ, ਲੈ ਗੁਰ ਪੂਰੈ ਹਰ ਲਾਹਾ। ਰਹਾਉ। ਆਪੇ ਗੋਪੀ ਕਾਨਹ ਪਿਆਰਾ, ਬਣ ਆਪੇ ਗਊ ਚਰਾਹਾ। ਆਪੇ ਸਾਵਲ ਸੁੰਦਰਾ ਪਿਆਰਾ, ਆਪੇ ਵਣਸ ਵਜਾਹਾ। ਕਵਲੀਆਂ ਪੀੜ ਆਪ ਮਰਾਇਂਦਾ ਪਿਆਰਾ, ਕਰ ਬਾਲਕ ਰੂਪ ਬਚਾਹਾ। ਆਪ ਅਖਾੜਾ ਪਾਇਂਦਾ ਪਿਆਰਾ, ਕਰ ਵੇਖੈ ਆਪ ਚੋ ਜਾਹਾ। ਕਰ ਬਾਲਕ ਰੂਪ ਉਪਾਇਂਦਾ ਪਿਆਰਾ, ਚੰਡੂਰ ਕੰਸ ਕੇਸ ਮਰਾਹਾ। ਆਪੇ ਹੀ ਬਲ ਆਪ ਹੈ ਪਿਆਰਾ, ਬਲ ਭੰਨੈ ਮੂਰਖ ਮੁਗਧਾ। ਸਭ ਆਪੇ ਜਗਤ ਉਪਾਇਂਦਾ ਪਿਆਰਾ, ਵਸ ਆਪੇ ਜੁਗਤ ਅਥਾਹ।
ਗਲ ਜੇਵੜੀ ਆਪੇ ਪਾਏਂਦਾ ਪਿਆਰਾ। ਜੋ ਪ੍ਰਭ ਖਿੰਚੈ ਤਿਉ ਜਾਹਾ। ਜੋ ਗਰਬੈ ਸੋ ਪਚਸੀ ਪਿਆਰੇ। ਜਪ ਨਾਨਕ ਭਗਤ ਸਮਾਹਾ। ਗਲ ਜੇਵੜੀ ਆਪੇ ਪਾਏਂਦਾ ਪਿਆਰਾ। ਜੋ ਪ੍ਰਭ ਖਿੰਚੈ ਤਿਉ ਜਾਹਾ। ਜੋ ਗਰਬੈ ਸੋ ਪਚਸੀ ਪਿਆਰੇ। ਜਪ ਨਾਨਕ ਭਗਤ ਸਮਾਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਥਾ ਦੇ ਪੁੰਜ ਅਕਾਲ ਪੁਰਖ ਦੀ ਕਿਰਪਾ ਅਨੁਸਾਰ ਜੋ ਹਰ ਰੋਜ਼ ਸਾਢੇ ਸੱਤ ਤੋਂ ਲੈ ਕੇ ਸਾਢੇ ਅੱਠ ਵਜੇ ਤੱਕ ਭਾਈ ਤੇਜਾ ਸਿੰਘ ਕਥਾਵਾਚਕ ਬਠਿੰਡਾ, ਉਹਨਾਂ ਪਾਸੋਂ ਹਰ ਰੋਜ਼ ਸੰਗਤਾਂ ਬਹੁਤ ਹੀ ਪਿਆਰ ਤੇ ਸਤਿਕਾਰ ਦੇ ਨਾਲ ਸੰਗਤਾਂ ਕਥਾ ਸਰਵਣ ਕਰਦੀਆਂ। ਕੋਟਨ ਕੋਟਾਨ ਸੰਗਤਾਂ ਦਾ ਧੰਨਵਾਦ। ਆਪ ਜਪੈ ਅਵਰੈ ਨਾਮ ਜਪਾਵੈ। ਆਪ ਸਾਧ ਸੰਗਤ, ਜਿਹੜਾ ਗੁਰਮੁਖ ਨਾਮ ਜਪਦਾ ਹੈ, ਉਹ ਵੀ ਇਸ ਭਵਜਲ ਸੰਸਾਰ ਤੋਂ ਪਾਰ ਹੋ ਜਾਂਦਾ ਹੈ ਔਰ ਆਪਣੀਆਂ ਕੁਲਾਂ ਨੂੰ ਲੈ ਕੇ ਤਰ ਜਾਂਦਾ ਹੈ। ਔਰ ਜਿਹੜਾ ਗੁਰਮੁਖ ਆਪ ਜਪਦਾ ਹੈ, ਉਹ ਵੀ ਇਸ ਭਵਜਲ ਸੰਸਾਰ ਤੋਂ ਪਾਰ ਹੋ ਜਾਂਦਾ ਹੈ ਔਰ ਜਿਹੜਾ ਦੂਸਰੇ ਨੂੰ ਉਪਦੇਸ਼ ਦੇਣਾ ਕਰਦਾ ਹੈ ਤੇ ਸਾਧ ਸੰਗਤ, ਉਹ ਵੀ ਅਨੇਕਾਂ ਤਰ੍ਹਾਂ ਦੇ ਫਲ ਨੌ ਨਿਧਾਂ ਤੇ ਅਠਾਰਾਂ ਸਿੱਧਾਂ ਪ੍ਰਾਪਤ ਕਰ ਲੈਂਦਾ ਹੈ, ਬਾਣੀ ਸੁਣ ਸੁਣ ਕੇ, ਕਥਾ ਕੀਰਤਨ ਸੁਣ ਸੁਣ ਕੇ। ਤੇ ਇਸੇ ਤਰ੍ਹਾਂ ਸਾਧ ਸੰਗਤ, ਇਹ ਜਿਹੜਾ ਸੰਸਾਰ ਹੈ, ਜਿਹੜੀ ਦੁਨੀਆ ਹੈ, ਪਬਲਿਕ ਹੈ, ਜਿਹੜੀ ਗੁਰੂ ਦੇ ਨਾਲ ਜੁੜੀ ਹੋਈ ਹੈ, ਸਾਧ ਸੰਗਤ, ਉਸ ਨੂੰ ਕੋਈ ਕਿਸੇ ਤਰ੍ਹਾਂ ਦਾ ਕੋਈ ਡਰ ਨਹੀਂ ਹੁੰਦਾ। ਜਿਸ ਤਰ੍ਹਾਂ ਸਾਰੇ ਕਿਤੇ ਸੁਣਦੇ ਹੁੰਦੇ ਆ, ਕਿਤੇ ਭੁਚਾਲ ਆ ਗਏ, ਕਿਤੇ ਹੜ੍ਹ ਆ ਗਏ, ਕਿਤੇ ਜੰਮੂ ਦੇ ਵਿੱਚ ਆ ਗਏ, ਦੇਸਾਂ ਵਿਦੇਸਾਂ ਦੇ ਵਿੱਚ ਆਈ ਜਾਂਦੇ ਆ। ਬੜੀ ਹੈਰਾਨਗੀ ਦੀ ਗੱਲ ਹੈ, ਕਿਉਂ ਆਉਂਦੇ ਆ? ਬਚਿਆ ਤੇ ਕੇਵਲ ਇੱਕ ਪੰਜ ਦਰਿਆਵਾਂ ਦੀ ਧਰਤੀ, ਜਿੱਥੇ ਗੁਰੂਆਂ ਪੀਰਾਂ ਦੀ ਧਰਤੀ, ਸਿਰਫ ਕੇਵਲ ਤੇ ਕੇਵਲ ਇੱਕ ਪੰਜਾਬ ਬਚਿਆ ਹੋਇਆ। ਕਿਉਂ ਬਚਿਆ ਹੋਇਆ? ਸੁਬਾਹ ਦੋ ਵਜੇ ਤੋਂ ਲੈ ਕੇ ਸਾਰੇ ਗੁਰੂ ਘਰਾਂ ਦੇ ਵਿੱਚ ਸਾਧ ਸੰਗਤ ਕਥਾ ਕੀਰਤਨ ਚੱਲ ਰਿਹਾ, ਬਾਣੀ ਦਾ ਪ੍ਰਵਾਹ ਚੱਲ ਰਿਹਾ। ਅੰਮ੍ਰਿਤ ਵੇਲੇ ਤੋਂ ਬਾਣੀ ਦਾ ਪ੍ਰਵਾਹ ਚੱਲਦਾ ਹੈ, ਫਿਰ ਉਸ ਤੋਂ ਬਾਅਦ ਕਥਾ ਸ਼ੁਰੂ ਹੁੰਦੀ ਹੈ।
ਤੇ ਸਾਰੀਆਂ ਸੰਗਤਾਂ ਪਿਆਰ ਤੇ ਸਤਿਕਾਰ ਦੇ ਨਾਲ ਸਰਵਣ ਕਰਦੀਆਂ। ਜਿੱਥੇ ਬਾਣੀ ਦਾ ਪ੍ਰਵਾਹ ਚੱਲ ਰਿਹਾ, ਬਾਣੀ ਦਾ ਨੂਰ ਨੂਰ ਵਰਸ ਰਿਹਾ, ਉੱਥੇ ਸਾਧ ਸੰਗਤ ਨਾ ਕੋਈ ਹੜ੍ਹ ਆਵੇ, ਨਾ ਕੋਈ ਭੁਚਾਲ ਆਵੇ ਤੇ ਨਾ ਸਾਧ ਸੰਗਤ ਕਾਮ ਕ੍ਰੋਧ ਲੋਭ ਹੰਕਾਰ ਦਾ ਡਰ ਹੁੰਦਾ। ਇਸੇ ਕਰਕੇ ਇਹ ਜਿਹੜਾ ਆਪਣਾ ਪੰਜਾਬ ਹੈ, ਧਰਤੀ ਹੈ ਪੰਜਾਬ ਦੀ, ਇਸੇ ਕਰਕੇ ਅਕਾਲ ਪੁਰਖ ਵਾਹਿਗੁਰੂ ਨੇ ਸਾਰੇ ਜੀਵਾਂ ਦੇ ਉੱਤੇ ਕਿਰਪਾ ਕਰਕੇ ਇਹਨਾਂ ਦੇ ਉੱਤੇ ਬਖਸ਼ਿਸ਼ ਕੀਤੀ ਹੈ। ਤੇ ਬਾਣੀ ਤੋਂ ਬਿਨਾਂ, ਬਾਣੀ ਤੋਂ ਵਾਂਝੇ ਜਿਹੜੇ ਸਮੁੰਦਰਾਂ ਦੇ ਵਿੱਚ ਡੁੱਬੀ ਜਾਂਦੇ ਆ, ਹੜ੍ਹਾਂ ਦੇ ਵਿੱਚ ਡੁੱਬੀ ਜਾਂਦੇ ਆ, ਭੁਚਾਲਾਂ ਦੇ ਵਿੱਚ ਹੇਠਾਂ ਆਈ ਜਾਂਦੇ ਆ, ਬਿਲਡਿੰਗਾਂ ਦੇ ਹੇਠਾਂ ਆਈ ਜਾਂਦੇ ਆ, ਉਹਨਾਂ ਦੇ ਪੂਰਬਲੇ ਭਾਗ ਨਹੀਂ, ਉਹਨਾਂ ਦੇ ਭਾਗ ਮਾੜੇ ਆ, ਜਿਨ੍ਹਾਂ ਨੇ ਨਾਮ ਜਪ ਕੇ ਨਹੀਂ ਵੇਖਿਆ, ਜਿਨ੍ਹਾਂ ਨੇ ਨਾਮ ਦੇ ਨਾਲ ਜੁੜਨਾ ਨਹੀਂ ਕੀਤਾ। ਸੋ ਬਹੁਤ ਹੀ ਮਹਾਨ ਕਿਰਪਾ ਹੈ ਭਾਈ ਤੇਜਾ ਸਿੰਘ ਤੇ। ਬਾਣੀ ਬਹੁਤ ਹੀ ਬੜੇ ਵਿਸਥਾਰ ਦੇ ਨਾਲ ਅਰਥਾਂ ਰਾਹੀਂ ਸੰਗਤਾਂ ਨੂੰ ਨਿਹਾਲ ਕਰਦੇ ਆ। ਸੰਗਤਾਂ ਵੀ ਬੜੇ ਸ਼ਰਧਾ ਤੇ ਪਿਆਰ ਦੇ ਨਾਲ ਸੁਣਦੀਆਂ। ਸੋ ਅਸੀਂ ਵੀ, ਸਾਡੀ ਵੀ ਇਹਨਾਂ ਨੂੰ ਨਮਸਕਾਰ ਹੈ। ਸੋ ਸਤਿਗੁਰੂ ਜੀ ਇਹਨਾਂ ਦੇ ਉੱਤੇ ਕਿਰਪਾ ਕਰਨ, ਭਾਈ ਤੇਜਾ ਸਿੰਘ ਦੇ ਉੱਤੇ। ਇਹਨਾਂ ਨੂੰ ਹੋਰ ਵੀ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਤੇ ਅਰਦਾਸ ਹੈ, ਹੇ ਅਕਾਲ ਪੁਰਖ ਵਾਹਿਗੁਰੂ, ਇਹੋ ਜਿਹੇ ਗੁਰਮੁਖ ਪਿਆਰਿਆਂ ਨੂੰ ਆਪਣੇ ਚਰਨਾਂ ਕਮਲਾਂ ਦੇ ਨਾਲ ਜੋੜੀ ਰੱਖੋ ਤੇ ਇਸ ਤੋਂ ਦਸ ਗੁਣਾ ਹੋਰ ਆਪਣਾ ਉਪਦੇਸ਼ ਦੇ ਕੇ ਜੋ ਜਗ੍ਹਾ ਜਗ੍ਹਾ ਤੇ ਵਸ ਰਹੀਆਂ ਸੰਗਤਾਂ, ਉਹਨਾਂ ਨੂੰ ਨਿਹਾਲ ਕਰ ਰਹੀ ਆ, ਬਾਣੀ ਦਾ ਪ੍ਰਚਾਰ ਕਰ ਰਹੀ ਆ ਕਥਾ ਦੇ ਰਾਹੀਂ, ਤੇ ਸੰਗਤਾਂ ਸੁਣ ਸੁਣ ਕੇ ਬੜਾ ਖੁਸ਼ ਹੁੰਦੀਆਂ ਤੇ ਸ਼ਰਧਾ ਔਰ ਭਾਵਨਾ ਵੱਧਦੀ ਹੈ। ਆਓ ਫਤਿਹ ਬੁਲਾਓ, ਗੱਜ ਕੇ ਪਿਆਰ ਤੇ ਸਤਿਕਾਰ ਦੇ ਨਾਲ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।